ਮੀਡੀਆ ਵੱਲੋਂ ਬੀਜੇਪੀ ਉਮੀਦਵਾਰ ਅਨੀਤਾ ਸੋਮਪ੍ਰਕਾਸ਼ ਦੇ ਹੱਕ ਵਿੱਚ ਵਧੀਆ ਰੋਲ ਨਿਭਾਉਣ ਦੇ ਮਕਸਦ ਨਾਲ ਬੀਜੇਪੀ ਵੱਲੋਂ ਇੱਕ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਡਾਕਟਰ ਸਾਹਿਲ ਕੈਂਥ, ਅਵਤਾਰ ਸਿੰਘ ਮੰਡ ਅਤੇ ਵਿੱਕੀ ਸੂਦ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ, ਜਿਨ੍ਹਾਂ ਨੇ ਮੀਡੀਆ ਕਰਮੀਆਂ ਦਾ ਸਵਾਗਤ ਕੀਤਾ ਅਤੇ ਕਿਸ ਤਰ੍ਹਾਂ ਅਨੀਤਾ ਸੋਮਪ੍ਰਕਾਸ਼ ਦੀਆਂ ਸਰਗਰਮੀਆਂ ਨੂੰ ਜਨਤਾ ਤੱਕ ਪਹੁੰਚਾਇਆ ਜਾਵੇ, ਪੱਤਰਕਾਰਾਂ ਨਾਲ ਵਿਚਾਰ ਵਿਮਰਸ਼ ਕੀਤਾ ਗਿਆ। ਕੀ ਮੀਡੀਆ ਦੇ ਸਵਾਲਾਂ ਦਾ ਦਿੱਤਾ ਜਵਾਬ ਬੀਜੇਪੀ ਨੇਤਾ ਡਾਕਟਰ ਸਾਹਿਲ ਕੈਂਥ ਨੇ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਕੀਤੇ ਆ
ਦੇਖੋ ਜੀ, ਇਸ ਵਾਰੀ ਬੜੇ ਯੂਨੀਕ ਇਲੈਕਸ਼ਨ ਹੈ। ਇਸ ਵਾਰੀ ਚਾਰੋਂ ਹੀ ਵੱਡੇ ਪਲੇਅਰ ਨੇ ਤੇ ਇੱਦਾਂ ਇਲੈਕਸ਼ਨ ਕਦੀ ਪੰਜਾਬ 'ਚ ਪਹਿਲੇ ਹੋਇਆ ਨਹੀਂ ਹੈ ਔਰ it's interesting ਹੈ।
ਜੀ।
ਸਾਰਿਆਂ ਦਾ ਜ਼ੋਰ ਹੈ ਜੀ ਸਾਰੇ।
ਤੁਹਾਨੂੰ ਕੀ ਲੱਗਦਾ ਵੀ ਤੁਹਾਡੀ ਜਿੱਤ ਨਿਸ਼ਚਿਤ ਆ?
ਦੇਖੋ, ਸਾਡਾ ਕੰਮ ਹੈ ਜੀ ਮਿਹਨਤ ਕਰਨਾ। ਅਸੀਂ ਆਪਣੇ ਵੱਲੋਂ ਬਿਲਕੁਲ ਡਟ ਕੇ ਮਿਹਨਤ ਕਰ ਰਹੇ ਹਾਂ, ਬਾਕੀ ਜਿੱਤ ਹਾਰ ਰੱਬ ਦੇ ਹੱਥ।
ਸਰ ਸਰ ਆਪੋ ਆਪਣਾ ਜ਼ੋਰ ਤਾਂ ਹਰ ਪਾਰਟੀ ਲਾਉਂਦੀ ਹੈ, ਲੇਕਿਨ ਤੁਸੀਂ ਦੂਸਰੀਆਂ ਪਾਰਟੀਆਂ ਨਾਲੋਂ ਕੀ ਅਲੱਗ ਕਰ ਰਹੇ ਹੋ ਲੋਕ ਲੋਕਾਂ ਦਾ?
ਦੇਖੋ, ਅਸੀਂ ਆਪਣਾ ਇਲੈਕਸ਼ਨ ਡਿਵੈਲਪਮੈਂਟ ਦੇ ਏਜੰਡੇ ਤੇ ਲੜ ਰਹੇ ਹਾਂ। ਜੋ ਡਿਵੈਲਪਮੈਂਟ ਅਸੀਂ ਇੱਥੇ ਕੀਤੀ ਹੈ, ਬੀਇੰਗ ਐਮਐਲਏ ਸੋਮ ਪ੍ਰਕਾਸ਼ ਜੀ ਨੇ ਜੋ ਫਗਵਾੜੇ 'ਚ ਕੀਤਾ ਜਾਂ ਪਿਛਲੇ ਪੰਜ ਸਾਲਾਂ 'ਚ ਜੋ ਡਿਵੈਲਪਮੈਂਟ ਵਰਕਸ ਹੁਸ਼ਿਆਰਪੁਰ ਕਨਸਟੀਚੁਐਂਸੀ 'ਚ ਹੋਏ, ਅਸੀਂ ਉਹਨਾਂ ਨੂੰ ਲੈ ਕੇ ਹੀ ਅੱਗੇ ਆਪਣੇ ਇਲੈਕਸ਼ਨ ਲੜ ਰਹੇ ਹਾਂ।
ਸੂਤਰਾਂ ਦੇ ਹੱਥ ਪਤਾ ਲੱਗਾ ਸੀ ਜਿਹੜੀ ਬੀਜੇਪੀ ਦੀ ਪਿੰਡਾਂ ਦੀ ਦਿਹਾਤੀ ਬਹੁਤ ਵੋਟ ਹੈਗੀ ਆ, ਉਹ ਬਹੁਤ ਘੱਟ ਹੈਗੀ ਹੈ, ਕੀ ਲੱਗਦਾ?
ਦੇਖੋ, ਇਹਦੇ 'ਚ ਬਿਲਕੁਲ ਦੋ ਰਾਏ ਨਹੀਂ ਹੈ। ਅਸੀਂ ਪਹਿਲੇ ਹਮੇਸ਼ਾ ਇਲੈਕਸ਼ਨ ਅਕਾਲੀ ਦਲ ਦੇ ਨਾਲ ਲੜਦੇ ਰਹੇ ਹਾਂ ਔਰ ਪਿੰਡਾਂ 'ਚ ਮੈਜੋਰਿਟੀ ਟਾਈਮ ਅਕਾਲੀ ਦਲ ਨੇ ਹੀ ਸਾਡਾ ਸਾਥ ਦਿੱਤਾ ਹੈ। ਪਰ ਇਸ ਵਾਰੀ ਅਸੀਂ ਬੜੇ ਅਗਰੈਸਿਵਲੀ ਆਪਣੀ ਪਾਰਟੀ ਨੂੰ ਐਕਸਪੈਂਡ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਪਿੰਡਾਂ 'ਚ ਪਹੁੰਚ ਕਰ ਰਹੇ ਹਾਂ ਔਰ ਚੰਗਾ ਰਿਸਪੌਂਸ ਮਿਲ ਰਿਹਾ।
ਸਰ, ਜਿਹੜੇ ਕਿਸਾਨ ਜਥੇਬੰਦੀਆਂ ਆ, ਉਹ ਇਸ ਵੇਲੇ ਤੁਹਾਡੇ ਆਪੋਜ਼ਿਟ ਆ, ਤੇ ਉਹਨਾਂ ਵਾਸਤੇ ਤੁਸੀਂ ਕੀ ਕਰ ਰਹੇ ਹੋ?
ਹਾਂਜੀ ਸਰ, ਅਸੀਂ ਸਾਰਿਆਂ ਨੂੰ ਰਿਕੁਐਸਟ ਕਰ ਰਹੇ ਹਾਂ ਜੀ, ਸਾਰਿਆਂ ਨੂੰ ਬੇਨਤੀ ਹੈ, ਸਾਡੇ ਵੀਰ ਨੇ, ਸਾਡੇ ਭਰਾ ਨੇ ਸਾਡੇ ਨਾਲ, ਅਸੀਂ ਉਹਨਾਂ ਨੂੰ ਮਨਾਵਾਂਗੇ। ਜੋ ਸਾਡੇ ਨਾਲ ਵਿਰੋਧ 'ਚ ਹੈਗੇ ਆ, ਅਸੀਂ ਉਹਨਾਂ ਨੂੰ ਮਨਾਵਾਂਗੇ। ਜੋ ਵੀ ਮਤਭੇਦ ਆ, ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਦੇ ਮੌਕੇ ਤੇ ਅਸੀਂ ਸਾਰੇ ਇਕੱਠੇ ਹੋਏ ਸੀ ਤੇ ਪ੍ਰੈਸ ਦੇ ਸਾਰੇ ਵੀਰਾਂ ਨੂੰ ਅਸੀਂ ਬੁਲਾਇਆ ਸੀ ਤੇ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਨਾ ਸੀਗਾ। ਇਲੈਕਸ਼ਨਾਂ ਦਾ ਮਾਹੌਲ ਹੈ ਤੇ ਅਸੀਂ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਸਾਡਾ ਸਾਥ ਦੇਣ, ਸਾਡੇ ਨਾਲ ਚੱਲਣ ਤੇ ਬੜੀ ਅੱਛੇ ਮਾਹੌਲ 'ਚ ਇਹ ਮੀਟਿੰਗ ਹੋਈ ਹੈ ਤੇ ਸਾਨੂੰ ਵਿਸ਼ਵਾਸ ਹੈ ਸਭ ਸਾਡਾ ਸਾਥ ਦੇਣਗੇ। ਧੰਨਵਾਦ ਜੀ।
ਸਰ, ਮੁਕਾਬਲਾ।